ਖਾਨੀਏ ਪਿੰਡ ਨਿਸ਼ਾਰਾ ਮੈਂ ਇੱਥੇ ਪੀਏਟੀਐਮ ਤੇ ਪੈਸੇ ਕਢਾਉਣ ਵਾਸਤੇ ਆਇਆ ਸੀਗਾ ਘਰ ਦੀ ਜ਼ਰੂਰਤ ਵਾਸਤੇ ਥੋੜੀ ਜਿਹੀ ਮੈਨੂੰ 5000 ਰੁਪਏ ਦੀ ਜ਼ਰੂਰਤ ਸੀ ਮੈਂ ਜਦੋਂ ਪੀਏਟੀਐਮ ਕਾਰਡ ਬਸ ਸਵਾਇਪ ਕੀਤਾ ਤੇ ਮੇਰੇ ਪਿੱਛੇ ਦੋ ਜਣੇ ਖੜੇ ਸੀਗੇ ਇੱਕ ਦੂਸਰੇ ਏਟਮ ਲੱਗੇ ਇੱਕ ਮੇਰੀ ਬੈਕ ਸਾਈਡ ਤੇ ਜਿੱਦ ਮੈਂ ਕਾਰਡ ਪਾਇਆ ਤੇ ਮੈਨੂੰ ਨੇ ਸਮਝ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਖੋਲ ਕੇ ਤੇ ਆਪਣਾ ਕਾਰਡ ਉਹਦੇ ਵਿੱਚ ਰੱਖ ਦਿੱਤਾ ਕਿੰਨੇ ਦੀ ਹੈ ਮੈਂ ਜਦੋਂ ਕਿਨੋਂ ਨੰਬਰ ਆਪਣਾ ਲਾਉਣਾ ਹੈਗਾ ਜਿਹੜਾ ਮੈਂ ਨੰਬਰ ਲਾਇਆ ਤੇ ਉਹਨਾਂ ਨੇ ਲੈਤਾ ਵੀ ਨਾ ਰੋਂਗ ਨੰਬਰ ਆ ਨਹੀਂ ਕਿਨੋਂ ਪਰ ਨਹੀਂ ਚੱਲਦਾ ਕਾਰਡ ਜਿਹੜਾ ਮੁਰਗਾਂ ਦੁਬਾਰਾ ਫੇਰ ਇੱਕ ਵਾਰ ਲਾ ਕੇ ਵੇਖਿਆ ਫੇਰ ਇਸੇ ਤਰ੍ਹਾਂ ਇਹ ਚ ਲਿਖਿਆ ਆ ਗਿਆ ਮੈਂ ਧਿਆਨ ਤੋਂ ਕਿੰਨੀ دیر ਬਾਅਦ ਆਇਆ ਉਹ ਚਲ ਗਿਆ ਵਾਪਸ ਵੀ ਆ ਤੇ ਕਿਨੋਂ ਗੱਲ ਬੰਦੀ ਨਹੀਂ ਵੀ ਕਿਨੋਂ ਕੋਈ ਕਾਰਡ ਤੋਂ ਨੁਕਸਤ ਆ ਗਿਆ 10 10 ਮੈਂ ਕਿਤੇ 15000 ਦਿੱਤੇ ਜਾ ਕੇ ਤੇ ਮੈਂ ਮੈਂ ਚਲ ਮੈਂ ਆਪਣਾ ਫੋਨ ਤੇ ਚੈੱਕ ਕਰਾਂ ਭਲਾ ਜੇ ਪਰ 20 ਮਿੰਟ ਬਾਅਦ ਮੈਂ ਫੋਨ ਚੱਕਿਆ ਤਾਂ ਫੋਨ ਦੇ ਉੱਤੇ ਜਿਹੜੇ ਨਾ ट्रांजैक्शन ਆ ਤੇ ਪੰਜ ट्रांजैक्शनਾਂ ਹੋ ट्रांजैक्शनਾਂ ਹੋ ਕੇ ਤੇ ਕੰਨਾ 48000 ਰੁਪਏ ਸਾਰਾ ਸਾਰਾ ਹੀ ਵਿੱਚ ਜਿਹੜਾ ਨਾ ਉਹ ਕੱਢਿਆ ਗਿਆ ਹੈਗਾ ਇਹ ਤੇ ਉਹ ਕਿੰਨਾ ਤੇ ਵਿਥਰੋਜ ਜੋ ਉੱਪਰਲੇ ਪੈਸੇ 6590 ਤੇ ਜਿਹੜੇ ਉਹ ਹੀ ਰਹਿ ਗਏ ਹੈਗੇ ਸੇਵਿੰਗ ਅਕਾਊਂਟ ਦੀ ਉਸ ਤੋਂ ਬਾਅਦ ਚੋਟੀ ਪੰਜ ਟ੍ਰਾਂਜੈਕਸ਼ਨ ਹੋਈ ਹੈ ਠੀਕ ਕਰ ਦਿਓ ਤੁਸੀਂ ਮੈਂ ਲੱਖ ਰੁਪਏ ਟਾਰ ਹੋ ਜਾਣਾ ਤਾਂ ਆਪਣੇ ਗਵਰਨਮੈਂਟ ਸੀਨੀਅਰ ਸੈਕਟਰੀ ਕੋਲ ਨਿਕਲਦਾ 13ਾਂ ਤੇ ਫਿਰ 15ਾਂ ਤਾਂ ਮੈਨੂੰ ਲੱਗਿਆ ਵੀ ਕਾਰਡ ਚੇਂਜ ਕਰਕੇ ਕੀਤੇ ਹੋਣਗੇ ਜਦੋਂ ਕਿ ਮੇਰੇ ਟਾਈਮ ਮੇਰੇ ਟੋਟਲ ਮੇਰੇ ਹਿਸਾਬ ਦੇ ਵਿੱਚ ਜਦੋਂ ਕਨ ਜਦੋਂ ਪੈਸੇ ਨਿਕਲਣਾ ਸ਼ੁਰੂ ਹੋਇਆ ਜਦੋਂ ਮਤਲਬ ਕਨ ਕਾਰਡ ਬਤਾਇਆ ਗਿਆ ਤਾਂ ਹੀ ਕਨ ਤਾਂ ਹੋਇਆ ਜਿਹਦੇ ਵਿੱਚ ਬੈਂਕ ਕੰਪਲੀਟਲੀ ਬੈਂਕ ਕੰਪਲੀਟਲੀ ਕੀਤੀ ਹੈ ਤੇ ਪੀਐਨਵੀ ਵਿੱਚ ਇੱਥੇ ਪੋਸਿਬਿਲਿਟੀ ਕਰ ਦਿੱਤੀ ਹੈ ਇਹਨਾਂ ਨੇ ਫਿਰ ਮੇਰਾ ਜਿਹੜਾ ਉਹਨੂੰ ਬੁਲਾ ਕਰਦਾ ਰਦਾ ਜਿਹੜਾ ਏਟੀਐਮ ਕਾਰਡ ਆ ਤਿੰਨ ਅੰਕ ਦੇ ਸਾਰੇ ਦੇ ਸਾਰੇ ਪੈਸੇ ਖਾਲੀ ਕਰਨੇ ਸਾਰੇ ਪੈਸੇ ਖਾਲੀ ਕਰਦੇ ਫਿਰ ਉੱਪਰਲੇ ਰਹਿ ਗਏ ਜਿਹੜਾ 70000 ਰੁਪਏ ਪੁਲਿਸ ਕੰਪਲੇਂਟ ਕੰਪਲੇਂਟ ਸਾਈਬਰ ਸੈੱਲ ਗੁਰਦਾਸਪੁਰ ਕੀਤੀ ਜਾ ਕੇ ਕੀ ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਸਟੇਟ ਬੈਂਕ ਦਾ ਤੁਹਾਡਾ ਏਟੀਐਮ ਤੁਹਾਡਾ ਜਿਹੜਾ ਸਟੇਟ ਬੈਂਕ ਦਾ ਉਹਦੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਹੈ ਦੀ ਸੀਸੀਟੀਵੀ ਦੀ ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲਿਸ ਬੜੀ ਮਿਲਿਆ ਨੜ ਨੂੰ ਤੇ ਉਹ ਮੈਨੂੰ ਕਹਿਣ ਲੱਗੇ ਨਹੀਂ ਇਹ ਮੈਰਾ ਅਹੀਂ ਨਹੀਂ ਦੇ ਸਕਦੇ ਹੁੰਦੇ ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕੰਨ ਸਾਨੂੰ ਲਿਖ ਕੇ ਭੇਜਣਾ ਤੇ ਫਿਰ ਅਹੀਂ ਘਟਾ ਕੇ ਦਵਾਂਗੇ ਉਹ ਵੀ ਅਹੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀਆਂ ਜਿਹੜੇ ਛੋਟੇ ਜਿਹਾਂ ਉਹ ਤੁਹਾਨੂੰ ਸੱਦ ਕੇ ਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਤੁਹਾਨੂੰ ਨੇ ਅਹੀਂ ਕਹਿੰਦਾ ਕੈਮਰੇ ਚੈੱਕ ਕਰਕੇ ਦੇ ਸਕਦੇ ਅਹੀਂ ਪੁਲਿਸ ਵਾਲਿਆਂ ਨੂੰ ਦੇ ਕਰਨ ਵਾਸਤੇ ਕਹਿ ਸਕਦੇ ਆ ਕੀ ਮੰਗ ਕੀ ਕਰਦੇ ਹੋ ਮੈਨੂੰ ਕਹਿੰਦਾ ਮੰਗ ਰਿਹਾ ਓਏ ਵੀ ਇੱਕ ਤਾਂ ਜਿਹੜੇ ਬੰਦੇ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਗਈ ਤਾਂ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ ਕਿਉਂਕਿ ਇਹ ਤੁਹਾਨੂੰ ਦਿੱਤੇ ਹਾਂ ਜੀ